ਤੁਰਦੇ ਰਹੇ ਤਾਂ ਰਾਹਾਂ ਮਿਲਣਗੀਆਂ, ਤੁਰਦੇ ਰਹੇ ਤਾਂ ਰਾਹਾਂ ਮਿਲਣਗੀਆਂ, ਖੜ੍ਹ ਗਏ ਤਾਂ ਸਲਾਹਾਂ ਮਿਲਣਗੀਆਂ। ਤੁਸੀਂ ਜੋੜ ਕੇ ਤਾਂ ਦੇਖੋ ਕਿਸੇ ਨੂੰ ਗੁਰੂ ਨਾਲ, ਹੀਰਿਆਂ ਤੋਂ ਮਹਿੰਗੀਆਂ ਦੁਆਵਾਂ ਮਿਲਣਗੀਆਂ। ਜਿੱਥੇ ਅਸੀਂ ਮਾਇਆ ਦਾ ਬੈਂਕ ਬੈਲੈਂਸ ਇਕੱਠਾ ਕਰ ਰਹੇ ਹਾਂ, ਉੱਥੇ ਇੱਕ ਇੱਕ ਨੂੰ ਜੋੜ ਕੇ ਇੱਦਾਂ ਦੀਆਂ ਦੁਆਵਾਂ ਦਾ ਬੈਲੈਂਸ ਇਕੱਠਾ ਕਰੀਏ ਤਾਂ ਜੋ ਸਾਡੇ ਕਰਮ ਸਿੱਧੇ ਹੋਣ ਅਤੇ ਅਸੀਂ ਜ਼ਿੰਦਗੀ ਦੇ ਵਿੱਚ ਉਚਾਈਆਂ 'ਤੇ ਪਹੁੰਚ ਸਕੀਏ।
ਹਾਂਜੀ, ਜਿਹੜਾ ਅੱਜ ਸਮਾਗਮ ਸਮਾਗਮ ਕਰਾ ਰਹੇ ਹੋ, ਕੀ ਕਹਿਣਾ?
ਸਭ ਤੋਂ ਪਹਿਲਾਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ, ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੇਅੰਤ ਬੇਅੰਤ ਸ਼ੁਕਰਾਨਾ, ਜਿਨ੍ਹਾਂ ਨੇ ਬਾਲਾ ਪ੍ਰੀਤਮ ਸਟੱਡੀ ਸਰਕਲ ਦੀ ਸਮੁੱਚੀ ਹੀ ਟੀਮ ਤੇ ਆਪ ਵਰਤ ਕੇ, ਆਪ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਇਹ ਸੇਵਾ ਲਈ। ਪਿਛਲੇ ਹਫਤੇ ਤੋਂ ਜਦੋਂ ਤੋਂ ਅਸੀਂ ਪ੍ਰਚਾਰ ਕਰ ਰਹੇ ਸੀ, ਉਦੋਂ ਤੋਂ ਹੀ ਸੰਗਤ ਵਿੱਚ ਭਾਰੀ ਉਤਸ਼ਾਹ ਸੀ ਤੇ ਅੱਜ ਪੰਜਾਬ ਦੇ ਲਗਭਗ ਹਰ ਸ਼ਹਿਰ ਚੋਂ, ਹਰ ਪਿੰਡ ਵਿੱਚੋਂ ਇੱਥੇ ਸੰਗਤ ਨੇ ਪਹੁੰਚ ਕੇ, ਸੰਗਤ ਦੇ ਭਰਵੇਂ ਇਕੱਠ ਨੇ ਇਹ ਸਾਬਤ ਕਰ ਦਿੱਤਾ ਕਿ ਹਲੇ ਬਹੁਤ ਸਿੱਖ ਨੇ, ਬਹੁਤ ਬੱਚੇ ਨੇ ਜਿਨ੍ਹਾਂ ਦੇ ਮਨ ਵਿੱਚ ਗੁਰਸਿੱਖੀ ਦੇ ਪ੍ਰਤੀ ਬਹੁਤ ਪਿਆਰ ਹੈ। ਸੋ ਬਾਲਾ ਪ੍ਰੀਤਮ ਸਟੱਡੀ ਸਰਕਲ ਦੀ ਸਮੁੱਚੀ ਟੀਮ ਵੱਲੋਂ ਸਾਰੀ ਹੀ ਸੰਗਤ ਜਿਨ੍ਹਾਂ ਨੇ ਪੰਜਾਬ ਜਾਂ ਪੰਜਾਬ ਦੇ ਬਾਹਰੋਂ ਆਪਣਾ ਸਹਿਯੋਗ ਦਿੱਤਾ, ਹਾਜ਼ਰੀ ਭਰੀ, ਸਾਰੀ ਹੀ ਟੀਮ ਦਾ, ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਇਹ ਸਮੇਂ ਦੀ ਲੋੜ ਹੈ ਤੇ ਜੇ ਅਸੀਂ ਇਹ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਾਂਗੇ, ਗੁਰਬਾਣੀ ਦੇ ਨਾਲ ਜੋੜਾਂਗੇ, ਤਾਂ ਹੀ ਅਸੀਂ ਅੱਗੇ ਜਾ ਕੇ ਖਾਲਸਾ ਰਾਜ ਜਾਂ ਸਿੱਖ ਰਾਜ ਦੀ ਕਾਮਨਾ ਕਰ ਸਕਦੇ ਹਾਂ। ਮੈਂ ਪਹਿਲਾਂ ਵੀ ਕਿਸੇ ਪੱਤਰਕਾਰ ਵੀਰ ਨਾਲ ਵਿਚਾਰ ਕਰ ਰਿਹਾ ਸੀ ਕਿ ਅੱਗੇ ਸਿੱਖ ਜਰਨੈਲਾਂ ਦੇ ਸਰਦਾਰ ਹਰੀ ਸਿੰਘ ਨਲੂਆ, ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਭਾਈ ਤਾਰੂ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਆਗੂ ਸਨ, ਜਿਨ੍ਹਾਂ ਦੇ ਕਰਕੇ ਅਸੀਂ ਸਿੱਖ ਰਾਜ ਸਥਾਪਿਤ ਕਰ ਸਕੇ, ਉਹਨਾਂ ਦੇ ਉੱਚੇ ਸੁੱਚੇ ਕਿਰਦਾਰਾਂ ਦੇ ਕਰਕੇ। ਤੇ ਅੱਜ ਅਗਰ ਅਸੀਂ ਉਹਨਾਂ ਦੇ ਜੀਵਨ ਦੇ ਨਾਲ ਆਪਣੇ ਆਪ ਨੂੰ ਕੰਪੈਰੀਜ਼ਨ ਕਰਦੇ ਹਾਂ ਤੇ ਅਸੀਂ ਬਹੁਤ ਹੀ ਜ਼ਿਆਦਾ ਕਮਜ਼ੋਰ ਹਾਂ। ਤੇ ਇਤਿਹਾਸ ਦਾ ਮਤਲਬ ਇਹ ਹੈ ਕਿ ਅਸੀਂ ਉਹਨਾਂ ਦੇ ਇਤਿਹਾਸ ਨੂੰ ਪੜ੍ਹ ਕੇ ਕੁਝ ਸੇਧ ਲੈ ਕੇ ਉਸ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ।
ਕਿੰਨੇ ਕੁ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਕਿੰਨੇ ਕੁ ਬੱਚਿਆਂ ਨੇ ਇਨਾਮ ਪ੍ਰਾਪਤ ਕੀਤਾ?
ਦੇਖੋ, ਇਹਦੇ ਵਿੱਚ ਪਿਛਲੇ ਡੇਢ ਸਾਲ ਦੌਰਾਨ ਚਾਰ ਮੁਕਾਬਲੇ ਅੰਤਰਰਾਸ਼ਟਰੀ ਪੱਧਰ ਤੇ ਕਰਵਾਏ ਗਏ, ਜਿਹੜੇ ਕਿ ਆਨਲਾਈਨ ਹੋਏ, ਤੇ ਇਹਨਾਂ ਦੇ ਵਿੱਚ ਤੇਰਾਂ ਸੌ ਤੋਂ ਚੌਦਾਂ ਸੌ ਬੱਚਿਆਂ ਨੇ ਭਾਗ ਲਿਆ ਅਤੇ ਲਗਭਗ ਚਾਰ ਸੌ ਤੋਂ ਵੱਧ ਬੱਚੇ ਅੱਜ ਇੱਥੇ ਸਨਮਾਨ ਪ੍ਰਾਪਤ ਕਰਨ ਲਈ ਪਹੁੰਚੇ, ਜਿਨ੍ਹਾਂ ਦੇ ਵਿੱਚ ਕਿ ਆਪ ਜੀ ਨੇ ਵੇਖਿਆ, ਆਪ ਜੀ ਨੇ ਫੋਟੋਆਂ ਲਈਆਂ ਨੇ, ਕੀਰਤਨੀ ਸਾਜ਼, ਚਾਂਦੀ ਦੇ ਮੈਡਲ, ਨਕਦ ਰਾਸ਼ੀਆਂ ਤੇ ਹੋਰ ਬਹੁਤ ਸਾਰੇ ਵਿਸ਼ੇਸ਼ ਇਨਾਮ ਅੱਜ ਇੱਥੋਂ ਸੰਸਥਾ ਵੱਲੋਂ ਬੱਚਿਆਂ ਨੂੰ ਦਿੱਤੇ ਗਏ ਹਨ।
ਜਿਹੜਾ ਆਨਲਾਈਨ ਤੁਸੀਂ ਉਹਦੇ ਲੈਂਦੇ ਹੋ। ਇਹ ਜਿਹੜਾ ਤੇ ਅੱਜ ਤੁਸੀਂ ਜਿਹੜਾ ਇਨਾਮ ਵੰਡ ਸਮਾਰੋਹ ਕੀਤਾ ਵਾ, ਇਹ ਕਿੰਨਾ ਦਿਨ ਪਹਿਲਾਂ ਸ਼ੁਰੂ ਹੋ ਜਾਂਦਾ?
ਇਹ ਭਾਈ ਸਾਹਿਬ ਜੀ ਲਗਾਤਾਰ ਚੱਲਦਾ ਰਹਿੰਦਾ ਹੈ। ਜਿੱਦਾਂ ਅੱਜ ਅਸੀਂ ਇਨਾਮ ਵੰਡ ਸਮਾਗਮ ਕੀਤਾ ਹੈ, ਪੰਦਰਾਂ ਕੁ ਦਿਨਾਂ ਦਾ ਗੈਪ ਪਾ ਕੇ ਅਸੀਂ ਅਗਲਾ ਮੁਕਾਬਲਾ ਅਨਾਉਂਸ ਕਰ ਦੇਵਾਂਗੇ। ਜਦੋਂ ਅਸੀਂ ਮੁਕਾਬਲਾ ਅਨਾਉਂਸ ਕਰਦੇ ਹਾਂ, ਫਿਰ ਅਸੀਂ ਆਨਲਾਈਨ ਕਲਾਸਾਂ ਲਾ ਕੇ ਤਿਆਰੀ ਕਰਵਾਉਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਮੁਕਾਬਲਾ ਕਰਕੇ, ਤੇ ਇਸ ਤਰ੍ਹਾਂ ਆਪ ਜੀ ਦੇਖਦੇ ਹੋ ਜਿੱਥੇ ਰੌਣਕਾਂ ਲੱਗੀਆਂ ਨੇ ਤੇ ਇਨਾਮ ਵੰਡ ਸਮਾਗਮ ਹੁੰਦਾ ਹੈ।
ਕਿੱਥੋਂ ਕਿੱਥੋਂ ਬੱਚੇ ਆਏ ਸੀ?
ਜੀ, ਅੱਜ ਦੇ ਦਿਨ ਪੰਜਾਬ ਦੇ ludhiana, ਜਲੰਧਰ, ਬਠਿੰਡਾ, ਅੰਮ੍ਰਿਤਸਰ, ਪਟਿਆਲਾ, ਕੋਟਕਪੂਰਾ, ਫਰੀਦਕੋਟ, ਮਾਨਸਾ ਅਤੇ ਹੋਰ ਕਈ ਸ਼ਹਿਰਾਂ ਦੇ ਨਾਮ ਦਾਸ ਨੂੰ ਇੱਕਦਮ ਯਾਦ ਵੀ ਨਹੀਂ ਆਣੇ, ਕਿਉਂਕਿ ਰਾਜਸਥਾਨ ਤੋਂ, ਮੱਧ ਪ੍ਰਦੇਸ਼ ਤੋਂ, ਪੰਜਾਬ ਦੇ ਬਾਹਰੋਂ ਵੀ ਬਹੁਤ ਸਾਰੇ ਬੱਚੇ ਸਨ ਜਿਹੜੇ ਕਿ ਇੱਥੇ ਪਹੁੰਚੇ ਸਨ।
ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚਿਆਂ ਨੇ ਇਨਾਮ ਪ੍ਰਾਪਤ ਕੀਤਾ?
ਚਾਰ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੀ ਉਮਰ ਹੈ, ਤਾਂ ਜੋ ਉਹਤੇ ਬੱਚਿਆਂ ਦੀ ਉਮਰ ਦੇ ਹਿਸਾਬ ਨਾਲ ਅਸੀਂ ਸਿਲੇਬਸ ਸੈੱਟ ਕਰਦੇ ਹਾਂ, ਤਾਂ ਜੋ ਜਿਹੜਾ ਛੋਟਾ ਬੱਚਾ ਉਹਨਾਂ ਦੇ ਲਈ ਅਸੀਂ ਬਹੁਤ ਘੱਟ ਸਿਲੇਬਸ ਰੱਖਦੇ ਹਾਂ ਤੇ ਜਿਵੇਂ ਜਿਵੇਂ ਉਮਰ ਵੱਧਦੀ ਹੈ, ਜਿਵੇਂ ਸਕੂਲਾਂ ਦੇ ਵਿੱਚ ਸਿਲੇਬਸ ਵੱਧ ਜਾਂਦਾ, ਉਵੇਂ ਅਸੀਂ ਵੀ ਸਿਲੇਬਸ ਆਪਣਾ ਵਧਾ ਦਿੰਦੇ
ਕੋਈ ਮੈਸੇਜ ਦੇਣਾ ਚਾਹੋਗੇ?
ਹਾਂ। ਦੇਖੋ, ਬਾਲਾ ਪ੍ਰੀਤਮ ਸਟੱਡੀ ਸਰਕਲ ਵੱਲੋਂ ਮੈਂ ਇੱਕੋ ਇੱਕ ਸੁਨੇਹਾ ਸਾਰੀ ਕੌਮ ਨੂੰ ਦੇਣਾ ਚਾਹਾਂਗਾ ਕਿ ਜਿੱਥੇ ਵੀ ਆਪਣੇ ਪੱਧਰ ਤੇ ਹਰ ਇੱਕ ਬੰਦਾ ਅੱਜ ਕੱਲ੍ਹ ਪ੍ਰਬੰਧਕ ਕਮੇਟੀਆਂ ਨੂੰ ਜਾਂ ਜਿਨ੍ਹਾਂ ਦੇ ਕੋਲ ਵੱਡੇ ਅਦਾਰੇ ਨੇ ਉਹਨਾਂ ਦੀ ਨਿੰਦਿਆ ਕਰਦਾ ਵੀ ਸਾਡਾ ਸਿਸਟਮ ਕੁਝ ਕਰ ਨਹੀਂ ਰਿਹਾ। ਹਰ ਬੰਦਾ ਸਿਸਟਮ ਦੇ ਅਗੇਂਸਟ ਬੋਲਦਾ, ਪਰ ਮੈਂ ਕਹਿਣਾ ਚਾਹੁੰਦਾ ਜਿੰਨਾ ਕੁ ਤੁਸੀਂ ਆਪ ਕੋਸ਼ਿਸ਼ ਕਰਕੇ ਕਰ ਸਕਦੇ ਹੋ, ਘੱਟ ਤੋਂ ਘੱਟ ਓਨਾ ਕਰੀਏ। ਅਸੀਂ ਨਾ ਸਹੀ ਪੂਰੇ ਸੂਬੇ ਦੇ ਅੰਦਰ, ਪੂਰੀ ਸਟੇਟ ਦੇ ਅੰਦਰ ਅਸੀਂ ਕੋਈ ਲਹਿਰ ਚਲਾ ਸਕਦੇ, ਅਸੀਂ ਆਪਣੇ ਘਰ ਤੋਂ, ਆਪਣੇ ਮੁਹੱਲੇ ਤੋਂ, ਆਪਣੇ ਪਿੰਡ ਤੋਂ ਸ਼ੁਰੂ ਕਰੀਏ। ਇਹ ਗੁਰਸਿੱਖੀ ਦੀ ਲਹਿਰ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰੀਏ, ਤਾਂ ਜੋ ਅਕਾਲ ਪੁਰਖ ਦੀ ਸਿੱਖੀ ਘਰ ਘਰ ਦੇ ਵਿੱਚ ਫੈਲਦੀ ਰਹੇ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਹਰ ਕਿਸੇ ਨੂੰ ਆਪਣਾ ਬਣਦਾ ਸਹਿਯੋਗ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਹੇਠ ਅੱਜ ਨਗਰ ਕੀਰਤਨ ਦੀ ਆਰੰਭਤਾ ਦੇ ਨਾਲ ਇਹ ਸਮਾਗਮ ਕਰਵਾਏ ਗਏ। ਉਸ ਤੋਂ ਉਪਰੰਤ ਮੈਂ ਇੱਕ ਛੋਟਾ ਜਿਹਾ ਮੈਸੇਜ ਸੰਗਤ ਨੂੰ ਦੇਣਾ ਚਾਹਾਂਗੀ ਕਿ ਜਿੱਥੇ ਤੁਸੀਂ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਪ੍ਰਾਪਤ ਕਰਵਾਉਣ ਲਈ ਡੀ ਏ ਵੀ, ਸੈਕਰਡ ਹਾਰਟ ਸਕੂਲਾਂ ਜਾਂ ਬੀ ਸੀ ਐਮ ਸਕੂਲਾਂ ਵਿੱਚ ਐਡਮਿਸ਼ਨ ਕਰਵਾਉਂਦੇ ਹੋ, ਉੱਥੇ ਇੱਕ ਵਾਰ ਤੁਸੀਂ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰਵਾ ਕੇ ਦੇਖੋ। ਸੋਹਣੇ ਕਿਰਦਾਰਾਂ ਨੂੰ ਘੜਨ ਵਾਲੀ ਜਮਾਤ ਇਹੋ ਜਿਹੀ ਕਿਤੇ ਨਹੀਂ ਲੱਭਣੀ ਤੁਹਾਨੂੰ, ਜਿੱਥੇ ਕਿ ਹਰੇਕ ਤਰੀਕੇ ਦੀ ਤੁਹਾਨੂੰ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਿਹਤ ਪ੍ਰੋਵਾਈਡ ਕਰਵਾਈ ਜਾਏਗੀ, ਕਲਾਸਾਂ ਲਗਵਾਈਆਂ ਜਾਣਗੀਆਂ, ਗੁਰਬਾਣੀ ਕੰਠ ਕਰਨ ਦੇ ਮੁਕਾਬਲਿਆਂ ਦੇ ਲਈ ਤਿਆਰੀ ਕਰਵਾਈ ਜਾਏਗੀ, ਜਿਸ ਦੇ ਨਾਲ ਬੱਚੇ ਨੂੰ ਜੀਵਨ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਸੇਧ ਪ੍ਰਾਪਤ ਮਿਲੇਗੀ। ਧੰਨਵਾਦ ਕਰਦੀ ਹਾਂ ਸਾਰੀ ਸੁਸਾਇਟੀ ਦਾ ਜਿਹੜੇ ਸਾਨੂੰ ਇੰਨਾ ਸਾਥ ਦਿੰਦੇ ਹਨ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵੱਡਾ ਸਮਾਗਮ ਕੱਲ੍ਹ ਤੋਂ ਚੱਲ ਰਿਹਾ ਆ ਸਮਾਗਮ ਇੱਥੇ, ਤੇ ਅੱਜ ਉਸ ਸਮਾਗਮ ਦੀ ਸਮਾਪਤੀ ਹੋਈ ਆ। ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਵਾਹਿਗੁਰੂ ਜੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੀ ਰੱਖਣ, ਬਲ ਉੱਦਮ ਬਖਸ਼ਣ ਵੀਰ ਕਿਰਨਦੀਪ ਸਿੰਘ ਖਾਲਸਾ ਜੀ ਨੂੰ, ਜਿਨ੍ਹਾਂ ਦੀ ਅਗਵਾਈ ਹੇਠ ਸਾਰੀ ਟੀਮ ਰਲ ਕੇ ਤਨ ਮਨ ਤੇ ਧਨ ਨਾਲ ਆਪਣਾ ਯੋਗਦਾਨ ਪਾ ਰਹੀ ਹੈ। ਵਾਹ ਸੰਗਤਾਂ ਲਈ ਬਹੁਤ ਵਧੀਆ ਇੰਤਜ਼ਾਮ ਹੈ ਜੀ।
ਸੰਗਤਾਂ ਲਈ ਕੀ ਕੀ ਇੰਤਜ਼ਾਮ?
ਅ, ਜਿਵੇਂ ਜਿਵੇਂ ਕਿ ਦੂਰੋਂ ਦੁਰੇਡੇ ਅੱਜ ਸੰਗਤਾਂ ਆਈਆਂ ਨੇ, ਮੋਹਾਲੀ ਤੋਂ, ਗੁਰਦਾਸਪੁਰ ਤੋਂ, ਜਲੰਧਰ ਤੋਂ, ਪਟਿਆਲਾ ਤੋਂ, ਉਹਨਾਂ ਲਈ ਰਿਹਾਇਸ਼ ਦਾ ਰਿਹਾਇ ਅ, ਰਿਹਾਇਸ਼ ਦਾ ਸ- ਪ੍ਰਬੰਧ ਕੀਤਾ ਗਿਆ। Then ਜਿਹੜੇ ਬੱਚੇ ਦੁਮਾਲੇ ਨਹੀਂ ਸਜਾ ਸਕਦੇ ਸੀ, ਉਹਨਾਂ ਲਈ ਦੁਮਾਲੇ ਸਜਾਏ ਕਰਵਾ ਟੀਮ ਆਪਣੀ ਅ, ਹੈਗੀ ਸੀ ਜਿਨ੍ਹਾਂ ਨੇ ਉਹਨਾਂ ਦੇ ਦੁਮਾਲੇ ਅ, ਸਜਾਏ ਤੇ ਉਹਨਾਂ ਨੂੰ ਸਿੱਖੀ ਸਰੂਪ ਦੇ ਵਿੱਚ ਕੇਸਰੀ ਦੁਮਾਲਿਆਂ ਦੇ ਨਾਲ ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ।
ਤੇ ਲੰਗਰ ਪਾਣੀ ਦੇ ਕੀ ਇੰਤਜ਼ਾਮ ਹੈ ਸੰਗਤਾਂ
ਲੰਗਰ ਪਾਣੀ ਦੇਖੋ, ਅ, ਮਤਲਬ ਮਾਰਨਿੰਗ ਤੋਂ ਜਿਵੇਂ ਨਗਰ ਕੀਰਤਨ ਸ਼ੁਰੂ ਹੋਇਆ, ਉਸ ਤੋਂ ਬਾਅਦ ਰਿਫਰੈਸ਼ਮੈਂਟ ਦਿੱਤੀ ਬੱਚਿਆਂ ਨੂੰ, ਅੱਛੇ ਤਰੀਕੇ ਨਾਲ ਲੰਗਰ ਹਾਲ ਦੇ ਵਿੱਚ ਵਧੀਆ ਪੰਗਤ ਦੇ ਵਿੱਚ ਲੰਗਰ ਛਕਾਇਆ ਗਿਆ। Then ਉਪਰੰਤ ਹੁਣ ਜਦੋਂ ਸਮਾਪਤੀ ਹੋਈ ਹੈ, ਫਿਰ ਅ, ਲੰਗਰ ਦੀ ਹੀ ਅਸੀਂ ਅ, ਅ, ਸਫਲ ਮਤਲਬ ਅ, ਪ੍ਰਬੰਧ ਕੀਤਾ ਹੋਇਆ ਹੈ।
ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹ ਹੈ ਕਿ ਇਸ ਸਮਾ- ਜਮਾਤ ਆਪਣੇ ਸੋਹਣੇ ਕਿਰਦਾਰਾਂ ਨੂੰ ਘੜਨ ਵਾਲੀ ਜਮਾਤ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜੀ ਕਿ ਤੁਸੀਂ ਇੱਕ ਵਾਰੀ ਆਪਣੇ ਬੱਚੇ ਨੂੰ ਇਸ ਕਲਾਸ ਦੇ ਵਿੱਚ ਐਡਮਿਸ਼ਨ ਐਡਮਿਸ਼ਨ ਕਰਵਾਓ, ਰਜਿਸਟ੍ਰੇਸ਼ਨ ਕਰਾਓ, ਜਿਸ ਦੀ ਕੋਈ ਵੀ ਫੀਸ ਨਹੀਂ ਲੱਗਦੀ, ਜਿਸ ਕਰਕੇ ਬੱਚੇ ਬੇਖੌਫ ਹੋ ਕੇ ਇਸ ਨੂੰ ਸਿੱਖਣ ਦੇ ਲਈ ਤਤਪਰ ਰਹਿੰਦੇ ਨੇ ਤੇ ਮਾਤਾ ਪਿਤਾ ਵੀ ਇੰਨੇ ਕੁ ਜ਼ਿਆਦਾ ਇੰਟਰਸਟਿਡ ਹੁੰਦੇ ਨੇ, ਜਦੋਂ ਉਹਨਾਂ ਦੀ ਕਾਲ ਆਉਂਦੀ ਹੈ ਕਿ ਵੀ ਮੈਮ, ਸਾਡੇ ਬੱਚੇ ਅ, ਮਤਲਬ ਬਹੁਤ ਸੋਹਣੀ ਗੁਰਬਾਣੀ ਪੜ੍ਹਨਾ ਸਿੱਖ ਗਏ ਨੇ। ਈਵਨ ਕਿ ਪਹਿਲਾਂ ਉਹਨਾਂ ਨੂੰ ਊੜਾ ਐੜਾ ਵੀ ਨਹੀਂ ਆਉਂਦਾ ਸੀ। ਇਹ ਮੈਨੂੰ ਥੋੜ੍ਹੀ ਜਿਹੀ ਹੋਰ ਖੁਸ਼ੀ ਮ- ਮਹਿਸੂਸ ਹੁੰਦੀ ਹੈ ਜਦੋਂ ਅਸੀਂ ਪਟਨਾ ਸਾਹਿਬ ਜਾਂ ਦਰਬਾਰ ਸਾਹਿਬ ਜਾਂ ਹਜੂਰ ਸਾਹਿਬ ਜਿੱਥੇ ਵੀ ਜਾਂਦੇ ਹਾਂ, ਉੱਥੇ ਸਾਨੂੰ ਕੋਈ ਨਾ ਕੋਈ ਇਹੋ ਜਿਹਾ ਬੱਚਾ ਮਿਲ ਜਾਂਦਾ ਜਿਹੜਾ ਸਾਨੂੰ ਇਹ ਕਹਿੰਦਾ ਕਿ ਅਸੀਂ ਬਾਲਾ ਪ੍ਰੀਤਮ ਸਟੱਡੀ ਸਰਕਲ ਨਾਲ ਜੁੜੇ ਹੋਏ ਹਾਂ।
ਤੁਸੀਂ ਤਾਂ ਰਜਿਸਟ੍ਰੇਸ਼ਨ ਕਰਾਉਣੀ ਹੈ, ਕਿਸ ਤਰ੍ਹਾਂ ਕਰਾਉਣੀ ਹੈ? ਉਹਦੀ ਫਾਰਮੈਲਿਟੀ ਜਾਂ ਕਾਗਜ਼ੀ ਕਾਰਵਾਈ ਕੀ ਹੋ ਸਕਦੀ?
ਰਜਿਸਟ੍ਰੇਸ਼ਨ ਦਾ ਜਿਹੜਾ ਮਤਲਬ ਮੈਥਡ ਹੈ, ਬਹੁਤ ਈਜ਼ੀ ਹੈ। ਸਿਰਫ ਤੁਸੀਂ ਜਦੋਂ ਸਾਡਾ ਮੁਕਾਬਲਾ ਆਰੰਭ ਹੁੰਦਾ ਆ, ਅਸੀਂ ਉਹਦੀ ਅਨਾਉਂਸਮੈਂਟ ਕਰਦੇ ਹਾਂ WhatsApp ਦੁਆਰਾ, ਸਾਰੇ ਸਭ ਪਾਸੇ ਮੈਸੇਜ ਪਹੁੰਚ ਜਾਂਦਾ ਆ। ਉਹਦੇ ਲਈ ਤੁਸੀਂ ਸਿਰਫ ਆਧਾਰ ਕਾਰਡ ਸੈਂਡ ਕਰਨਾ ਆ। ਆਧਾਰ ਕਾਰਡ ਤੋਂ ਸਾਨੂੰ ਬੱਚੇ ਦੀ ਉਮਰ ਦਾ ਤੇ ਇਹ ਪਤਾ ਲੱਗ ਜਾਂਦਾ ਕਿ ਕਿਹੜੀ ਕਲਾਸ ਵਿੱਚ ਪੜ੍ਹਦਾ ਹੈ। ਉਹਦੇ ਅਕੋਰਡਿੰਗ ਟੂ ਉਹਨਾਂ ਨੂੰ ਸਿਲੇਬਸ ਪ੍ਰੋਵਾਈਡ ਕਰਵਾਇਆ ਜਾਂਦਾ ਆ। ਬਸ ਉਹਨਾਂ ਦੀ ਉਹਨਾਂ ਨੇ ਫਿਰ ਔਨਲਾਈਨ ਕਲਾਸਿਸ ਲਗਾ ਕੇ ਤਿਆਰੀ ਕਰਨੀ ਹੁੰਦੀ ਹੈ।
ਕੰਟੈਕਟ ਕਿੱਦਾਂ?
ਕੰਟੈਕਟ ਵੀਰ ਕਿਰਨਦੀਪ ਸਿੰਘ ਖਾਲਸਾ ਜੀ ਦਾ ਹੈਗਾ ਹੈ। ਕਿੰਨਾ ਨੰਬਰ ਹੈ?
ਈਮੇਲ, ਕੋਈ ਈਮੇਲ ਵਗੈਰਾ?
ਅਹ ਇਹਨਾਂ ਦਾ WhatsApp ਤੇ ਚ- ਉਹਦੇ YouTube ਤੇ ਚੈਨਲ ਵੀ ਹੈਗਾ ਬਾਲਾ ਪ੍ਰੀਤਮ ਸਟੱਡੀ ਸਰਕਲ ਦੇ ਨਾਮ ਤੇ ਚੈਨਲ, ਬਾਲਾ ਪ੍ਰੀਤਮ ਸਟੱਡੀ ਸਰਕਲ ਦੇ ਨਾਮ ਤੇ ਚੈਨਲ ਹੈ।
ਚੈਨਲ ਚੈਨਲ ਦਾ ਨਾਮ ਦੱਸੋ।
ਇੰਸਟਾਗ੍ਰਾਮ ਤੇ ਇਹਨਾਂ ਦਾ ਚੈਨਲ, ਮਤਲਬ ਕਿਤੋਂ ਵੀ ਬੱਚੇ ਇਹਨਾਂ ਨਾਲ ਜੁੜ ਕੇ ਆਪਣੇ ਇਸ ਅ, ਇਤਿਹਾਸ ਨੂੰ ਪ੍ਰਾਪਤ ਕਰਨ ਦੇ ਲਈ, ਕਿ ਕਿਸੇ ਵੀ ਤਰੀਕੇ ਦਾ ਇਤਿਹਾਸ ਪ੍ਰਾਪਤ ਕਰਨਾ, ਇਸ ਚੈਨਲ ਨਾਲ ਜੁੜ ਕੇ ਆਪਣੀ ਜਾਣਕਾਰੀ ਪ੍ਰਾਪਤ ਕਰ ਸਕਦੇ।